ਹੁੰਦੇ ਆ। ਦੱਦੈ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਿਸੇ ਦੇ ਕੀਤਿਆਂ ਨਹੀਂ ਕੁਝ ਹੁੰਦਾ ਐਵੇਂ, ਪਰ ਹਾਂ ਜੇ ਤੂੰ ਇੱਕ ਕੰਮ ਕਰ ਲਵੇਂਗਾ ਫਿਰ ਤੇਰੀ ਜ਼ਿੰਦਗੀ ਬੜੀ ਸਹਿਜ ਹੋ ਜਾਏਗੀ। ਉਹਨੇ ਆਖਿਆ, ਬਾਬਾ ਜੀ ਤੁਸੀਂ ਜੋ ਕਹੋਗੇ ਮੈਂ ਕਰਾਂਗਾ। ਤੇ ਉਦੋਂ ਫਿਰ ਮਹਾਂਪੁਰਖਾਂ ਨੇ ਆਖਿਆ, ਭਾਈ ਪਹਿਲਾਂ ਤਾਂ ਉਹ ਗੱਲ ਯਾਦ ਰੱਖ, ਸਤਿਗੁਰੂ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੇ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਜਿਹੜਾ ਵੀ ਗੁਰੂ ਦਾ ਸਿੱਖ ਆ ਉਹ ਅੰਮ੍ਰਿਤ ਵੇਲਾ ਸੰਭਾਲਦਾ। ਪਹਿਲੀ ਗੱਲ ਯਾਦ ਰੱਖਣੀ ਆ, ਅੰਮ੍ਰਿਤ ਵੇਲਾ ਸੰਭਾਲਣਾ, ਸ਼ੁਰੂਆਤ ਤਾਂ ਕਰਨੀ ਪਊਗੀ, ਅੰਮ੍ਰਿਤ ਵੇਲੇ ਜਾਗਣਾ ਕਰ। ਉਹਨੇ ਆਖਿਆ, ਬਾਬਾ ਜੀ ਜਿਵੇਂ ਤੁਸੀਂ ਕਹੋਗੇ ਮੈਂ ਕਰਾਂਗਾ, ਕਿਉਂਕਿ ਹੁਣ ਸਾਰੇ ਰਸਤੇ ਬੰਦ ਹੋ ਚੁੱਕੇ ਆ, ਹੁਣ ਮਹਾਂਪੁਰਖ ਜੋ ਕਹਿਣਗੇ ਉਹ ਕਰਨ ਨੂੰ ਤਿਆਰ ਆ। ਹੁਣ ਮਹਾਂਪੁਰਖਾਂ ਤੋਂ ਰਸਤਾ ਹੀ ਪੁੱਛਣ ਆਇਆ ਕਿ ਇਹ ਮੇਰਾ ਦੁੱਖ ਸੁੱਖ ਵਿੱਚ ਕਿਵੇਂ ਬਦਲੇਗਾ। ਮਹਾਂਪੁਰਖਾਂ ਨੇ ਬਚਨ ਕੀਤੇ, ਭਾਈ ਨਾਮ ਜਪਿਆ ਕਰ ਤੇ ਸਾਧ ਸੰਗਤ ਕਰਿਆ ਕਰ, ਸੇਵਾ ਕਰਿਆ ਕਰ, ਪੁੰਨ ਬਣਨਗੇ, ਹੌਲੀ ਹੌਲੀ ਇਹ ਤੇਰੇ ਤੇ ਕਿਰਪਾ ਹੋ ਜਾਏਗੀ। ਜਦੋਂ ਮਹਾਂਪੁਰਖਾਂ ਨੇ ਕਿਹਾ ਨਾ ਹੌਲੀ ਹੌਲੀ ਸਹਿਜੇ ਸਹਿਜੇ ਕਿਰਪਾ ਹੋਵੇਗੀ, ਫਿਰ ਕਹਿੰਦਾ ਮਹਾਂਪੁਰਖੋ ਨਹੀਂ, ਤੁਸੀਂ ਮੈਨੂੰ ਇਹੋ ਜਿਹਾ ਤਰੀਕਾ ਦੱਸੋ ਵੀ ਜਿਹਦੇ ਨਾਲ ਮੈਨੂੰ ਬੜੀ ਛੇਤੀ ਅਸਰ ਹੋ ਜੇ, ਕਿਰਪਾ ਕਰੋ ਮਹਾਂਪੁਰਖੋ, ਸਭ ਤੁਸੀਂ ਜਾਣਦੇ ਹੋ, ਮੈਨੂੰ ਸੌਖਾ ਰਾਹ ਦੱਸ ਦਿਓ ਜਿਹਦੇ ਨਾਲ ਮੈਨੂੰ ਛੇਤੀ ਸੁੱਖ ਮਿਲੇ। ਤੁਸੀਂ ਤਾਂ ਕਹਿ ਦਿੱਤਾ ਹੌਲੀ ਹੌਲੀ ਪੁੰਨ ਬਣਨਗੇ, ਪਾਪ ਘਟਣਗੇ, ਫਿਰ ਸੁੱਖ ਮਿਲੂਗਾ। ਨਹੀਂ ਜੀ, ਮੈਨੂੰ ਜਿਵੇਂ ਆਪਾਂ ਕਈ ਕਹਿ ਦਿੰਦੇ ਹਾਂ ਨਾ ਵੀ ਫਲਾਣੀ ਥਾਂ ਤੇ ਜਾਣਾ, ਸ਼ਾਰਟਕੱਟ ਰਸਤਾ, ਇਵੇਂ ਮਹਾਂਪੁਰਖਾਂ ਨੂੰ ਕਹਿਤਾ ਵੀ ਮੈਨੂੰ ਦੱਸ ਦਿਓ। ਹੁਣ ਇਹ ਬੰਦਾ ਦੁਖੀ ਬਹੁਤ ਸੀ, ਭੋਲੇ ਭਾਅ ਦੇ ਵਿੱਚ ਇਹ ਗੱਲ ਕਹੀ ਗਈ, ਮਹਾਂਪੁਰਖੋ ਠੰਡਾ ਰਸਤਾ ਨਹੀਂ ਕੋਈ, ਇਹ ਤਾਂ ਠੰਡਾ ਜਿਹਾ ਰਸਤਾ, ਕੋਈ ਆਪ ਜੀ ਕਿਰਪਾ ਕਰੋ ਤੇ ਤੁਸੀਂ ਦੱਸ ਸਕਦੇ ਹੋ ਮੈਨੂੰ ਵੀ ਜਿਹਦੇ ਨਾਲ ਮੈਨੂੰ ਛੇਤੀ ਆਰਾਮ ਮਿਲ ਜੇ, ਕਿਉਂਕਿ ਮੇਰਾ ਇੱਕ ਇੱਕ ਦਿਨ ਇੱਕ ਇੱਕ ਰਾਤ ਦੁੱਖਾਂ ਦੇ ਵਿੱਚ ਬਤੀਤ ਹੁੰਦੀ ਹੈ। ਸਾਧ ਸੰਗਤ ਜੀ, ਤੇ ਜਿਹਨੂੰ ਦੁੱਖ ਹੁੰਦਾ ਉਹੀ ਜਾਣਦਾ ਕਿ ਇਹ ਕਿੰਨੀ ਇਹ ਇੱਕ ਬਿਪਤਾ ਜਿਹੜੀ ਆ, ਦੁੱਖ ਦੇ ਵਿੱਚ ਸਮਾਂ ਲੰਬਾ ਹੋ ਜਾਂਦਾ, ਵੀ ਇੱਕ ਇੱਕ ਦਿਨ ਕੱਢਣਾ, ਇੱਕ ਇੱਕ ਰਾਤ ਇੰਨੀ ਲੰਬੀ ਹੋ ਜਾਂਦੀ ਆ ਦੁੱਖਾਂ ਵਿੱਚ, ਇਉਂ ਪ੍ਰਤੀਤ ਹੁੰਦੀ ਆ ਕਿ ਇੱਕ ਸਾਲ ਆ। ਜਦੋਂ ਦੁੱਖ ਹੋਵੇ, ਦੁੱਖ ਦੇ ਵਿੱਚ ਸਮਾਂ ਲੰਬਾ ਹੋ ਜਾਂਦਾ। ਆਖਿਆ ਮਹਾਂਪੁਰਖੋ ਕਿਰਪਾ ਕਰੋ। ਫਿਰ ਉੱਥੇ ਮਹਾਂਪੁਰਖਾਂ ਨੇ ਤਰਸ ਕੀਤਾ ਇਹਦੇ ਤੇ, ਤੇ ਮਹਾਂਪੁਰਖਾਂ ਨੂੰ ਪਤਾ ਲੱਗ ਗਿਆ ਚਲੋ ਭੋਲੇ ਭਾਅ ਬੇਨਤੀ ਕਰੀ ਜਾਂਦਾ ਵੀ ਠੰਡਾ ਰਾਹ ਨਹੀਂ, ਕੋਈ ਐਸਾ ਰਾਹ ਦੱਸੋ ਵੀ ਛੇਤੀ ਸੁੱਖ ਮਿਲੇ। ਅੱਜ ਕੱਲ੍ਹ ਹਰ ਬੰਦਾ ਚਾਹੁੰਦਾ ਵੀ ਮੈਨੂੰ ਸੁੱਖ ਮਿਲ ਜੇ। ਉਹਨੇ ਵੀ ਉੱਦਾਂ ਬੇਨਤੀ ਕੀਤੀ, ਪੂਰਬਲੇ ਕਰਮ ਜਾਗੇ। ਮਹਾਂਪੁਰਖ ਕਹਿੰਦੇ ਭਾਈ ਕਰੇਗਾ ਜੋ ਅਸੀਂ ਕਹਾਂਗੇ? ਕਹਿੰਦਾ ਜੀ ਜ਼ਰੂਰ ਕਰੂੰਗਾ। ਫਿਰ ਆਖਿਆ ਤੂੰ ਸਵੇਰੇ ਅੰਮ੍ਰਿਤ ਵੇਲੇ ਨੂੰ ਸੰਭਾਲਣਾ, ਦੋ ਵਜੇ ਉੱਠਣਾ ਹੈ, ਦੋ ਵਜੇ ਮਿਹਨਤ ਕਰਨੀ ਪਊਗੀ। ਇਹ ਤਾਂ ਭਾਈ ਨਾਮ ਦੀ ਕਮਾਈ ਵਾਸਤੇ ਵੱਖਰੇ ਯਤਨ ਕਰਨੇ ਪੈਂਦੇ ਆ, ਚਾਹੇ ਗਿਆਨ ਦੀ ਕਮਾਈ ਆ, ਚਾਹੇ ਨਾਮ ਦੀ ਕਮਾਈ ਆ। ਦੁਨਿਆਵੀ ਕਮਾਈ ਲਈ ਵੀ ਆਪਾਂ ਭੱਜ ਦੌੜ ਕਰਦੇ ਆ, ਸਾਰਾ ਦਿਨ ਬੰਦਾ ਭੱਜਦਾ ਤੇ ਰਾਤ ਨੂੰ ਮਸਾਂ ਆਰਾਮ ਕਰਦਾ। ਕਈ ਵਾਰੀ ਇੰਨੇ ਕੰਮ ਕਰਦਾ ਬੰਦਾ, ਪਰ ਇਹ ਧਰਮ ਦੀ ਕਮਾਈ ਲਈ ਬੰਦਾ ਯਤਨ ਘੱਟ ਕਰਦਾ।
ਇੰਨੀ
ਆਖਿਆ ਦੋ ਵਜੇ ਉੱਠਣਾ ਹੈ, ਇਸ਼ਨਾਨ ਕਰਨਾ, ਫਿਰ ਉਸ ਤੋਂ ਬਾਅਦ ਢਾਈ ਘੰਟੇ ਮੂਲ ਮੰਤਰ ਦਾ ਜਾਪ ਕਰਨਾ।
ਇੰਨੀ ਵਾਰੀ ਤਰੀ ਕਿਉਂ ਬਣਾਈ?
ਮਹਾਂਪੁਰਖਾਂ ਨੇ ਆਖਿਆ ਢਾਈ ਘੰਟੇ ਹਰ ਰੋਜ਼ ਕਰਨਾ। ਜਦੋਂ ਤੂੰ ਕਰੇਂਗਾ, ਪਹਿਲਾਂ ਪਹਿਲਾਂ ਤੈਨੂੰ ਔਖਾ ਵੀ ਲੱਗੇਗਾ, ਮੁਸ਼ਕਲਾਂ ਵੀ ਆਉਣਗੀਆਂ, ਮਨ ਬੜਾ ਕੁਝ ਕਹੇਗਾ। ਮਨ ਹਰਾਮੀ ਹੁਜਤਾਂ ਢੇਰ। ਸਾਧ ਸੰਗਤ ਜੀ, ਮਨ ਦਾ ਸੁਭਾਅ ਇਹ ਆ ਵੀ ਇਹਨੂੰ ਸਿੱਧੇ ਪਾਸੇ ਨਹੀਂ ਲੱਗਣ ਦੇਣਾ, ਮਨ ਸਾਨੂੰ ਉਲਝਾ ਕੇ ਰੱਖਦਾ। ਪਰ ਮਹਾਂਪੁਰਖਾਂ ਨੇ ਆਖਿਆ ਮਨ ਦੇ ਪਿੱਛੇ ਨਹੀਂ ਲੱਗਣਾ। ਇਹ ਮਨ ਦਾ ਕੀ ਆ, ਮਨ ਤਾਂ ਅੱਜ ਹੋਰ ਕੱਲ੍ਹ ਹੋਰ ਸਾਧ ਸੰਗਤ ਜੀ। ਇਸ ਕਰਕੇ ਪਲਕ ਪਲਕ ਜਿਹੜੀ ਆ ਨਾ, ਜਿਵੇਂ ਆਪਾਂ ਝਪਕਦੇ ਹਾਂ, ਪਲਕਾਂ ਝਪਕਦੇ ਹਾਂ, ਪਲ ਪਲ ਦੇ ਵਿੱਚ ਮਨ ਬਦਲ ਜਾਂਦਾ। ਜਿਹੜੇ ਮਨ ਪਹਿਲਾਂ ਸਾਧ ਹੁੰਦੇ ਆ, ਉਹੀ ਚੋਰ ਵੀ ਬਣ ਜਾਂਦੇ ਆ। ਮਨ ਕਈ ਵਾਰੀ ਕੱਖ ਤੇ ਵੀ ਡੁੱਲ ਜਾਂਦਾ, ਕਈ ਵਾਰੀ ਲੱਖ ਤੇ ਨਹੀਂ ਡੁੱਲਦਾ, ਕੱਖ ਤੇ ਡੁੱਲ ਜਾਂਦਾ। ਮਨ ਤਾਂ ਹੈ ਹੀ ਇਹੋ ਜਿਹਾ। ਮਹਾਂਪੁਰਖ ਕਹਿੰਦੇ ਭਾਈ ਇੱਕ ਕੰਮ ਤੂੰ ਹੋਰ ਕਰੀਂ, ਜਿਵੇਂ ਤੂੰ ਚਾਹੁੰਦਾ ਨਾ ਵੀ ਮੈਨੂੰ ਬਹੁਤ ਛੇਤੀ ਅਸਰ ਹੋ ਜੇ, ਅੰਮ੍ਰਿਤ ਵੇਲੇ ਸੰਭਾਲ ਕੇ ਉੱਠ ਕੇ ਇਸ਼ਨਾਨ ਕਰਕੇ ਪਿੰਡ ਦੇ ਵਿੱਚ ਜਾਣਾ ਹੋਕਾ ਦੇਣ। ਹੈਰਾਨ ਹੋ ਗਿਆ ਸੀ ਵੀ ਹੋਕਾ ਦੇਣਾ, ਇਹ ਹੋਕਾ ਕੀ ਦੇਣਾ? ਮਹਾਂਪੁਰਖਾਂ ਨੇ ਉਦੋਂ ਕਿਹਾ ਹੋਕਾ ਦੇਣਾ ਜਿਹੜਾ ਤੂੰ ਉਹ ਇਹ ਦੇਣਾ ਕਿ ਅੰਮ੍ਰਿਤ ਵੇਲਾ ਹੋ ਗਿਆ ਭਾਈ ਉੱਠੋ, ਰੱਬ ਦੇ ਨਾਂ ਲੈਣ ਦਾ ਵੇਲਾ ਹੋ ਗਿਆ। ਇਹ ਉਹ ਵੇਲਾ ਜਿਹਨੂੰ ਗੁਰੂ ਸਾਹਿਬ ਜੀ ਨੇ ਆਖਿਆ ਅੰਮ੍ਰਿਤ ਵੇਲਾ, ਜਾਗੋ ਭਾਈ ਨਾਮ ਜਪੋ। ਤੂੰ ਆਪਦਾ ਕੰਮ ਕਰਨਾ ਹੀ ਆ, ਭਾਵੇਂ ਪੰਦਰਾਂ ਮਿੰਟ ਵੀਹ ਮਿੰਟ ਸਾਰੇ ਘਰਾਂ ਵਿੱਚ ਹੋਕਾ ਦੇਣਾ, ਉੱਚੀ ਉੱਚੀ ਬੋਲ ਕੇ। ਲੋਕ ਤੈਨੂੰ ਝੱਲਾ ਵੀ ਕਹਿਣਗੇ, ਲੋਕ ਤੈਨੂੰ ਕਮਲਾ ਵੀ ਕਹਿਣਗੇ, ਫਿਰ ਤੂੰ ਆ ਕੇ ਆਪਦਾ ਮੂਲ ਮੰਤਰ ਜਪੇਂਗਾ। ਜੇ ਤੇਰੇ ਕਹਿਣ ਨਾਲ ਇੱਕ ਦੋ ਸਰੀਰ ਵੀ ਉੱਠ ਕੇ ਜਾਪ ਕਰਨ ਲੱਗ ਜਾਂਦੇ ਆ, ਉਹਨਾਂ ਦੀਆਂ ਅਸੀਸਾਂ ਵੀ ਤੈਨੂੰ ਮਿਲ ਜਾਣਗੀਆਂ। ਜਿਹੜਾ ਕਿਸੇ ਨੂੰ ਜੋੜ ਦੇਣਾ ਨਾਮ ਦੇ ਨਾਲ, ਉਹਦੇ ਨਾਲ ਪੁੰਨ ਬੜੀ ਛੇਤੀ ਵੱਧਦੇ ਆ। ਫਿਰ ਤੇਰੀ ਜਿਹੜੀ ਜ਼ਿੰਦਗੀ ਆ, ਕਲੇਸ਼ ਆ, ਜੋ ਤੂੰ ਕਹਿੰਦਾ ਕਰਜ਼ਾ ਚੜ੍ਹਿਆ ਹੋਇਆ, ਉਹ ਬਰਕਤ ਪੈਣ ਲੱਗ ਜੂਗੀ ਪੈਸੇ ਵਿੱਚ, ਤੈਨੂੰ ਅਸੀਸਾਂ ਮਿਲ ਜਾਣੀਆਂ ਨੇ। ਇਵੇਂ ਮਹਾਂਪੁਰਖਾਂ ਨੇ ਵਿਧੀ ਸਮਝਾਈ ਕਿ ਤੈਨੂੰ ਭਾਈ ਅੰਮ੍ਰਿਤ ਵੇਲਾ ਸੰਭਾਲਣਾ ਪੈਣਾ, ਹੋਕਾ ਵੀ ਦੇਣਾ ਪੈਣਾ ਕਿ ਉੱਠੋ ਭਾਈ ਨਾਮ ਜਪਣ ਦਾ ਵੇਲਾ ਹੋ ਗਿਆ। ਕਬੀਰ ਸੂਤਾ ਕਿਆ ਕਰੇ, ਉੱਠ ਕੇ ਨਾ ਜਪੇ ਮੁਰਾਰ, ਇੱਕ ਦਿਨ ਸੋਵਨ ਹੋਏਗੋ ਲਾਂਬੇ ਗੋਂਡ ਪਸਾਰ। ਸਾਧ ਸੰਗਤ ਜੀ, ਮਹਾਂਪੁਰਖ ਕਿਹਾ ਕਰਦੇ ਸੀ ਭਾਈ ਭਗਤਾਂ ਦੇ ਬਚਨ ਆ। ਕਬੀਰ ਸੂਤਾ ਕਿਆ ਕਰੇ, ਬੈਠਾ ਰਹੋ ਅਰ ਜਾਗ, ਜਾ ਕੇ ਸੰਗ ਤੇ ਬੀਸ਼ਰਾ ਤਾਹੀ ਕੇ ਸੰਗ ਲਾਗ। ਇੱਕ ਦਿਨ ਕੀ ਆ, ਸੌਣਾ ਹੀ ਆ ਬੰਦੇ ਨੇ, ਸਦਾ ਦੀ ਨੀਂਦ ਬੰਦੇ ਨੇ ਸੌਂ ਜਾਣਾ।
ਤੇ ਇੱਕ ਦਿਨ ਸੋਵਨ ਹੋਏਗੋ, ਜਦੋਂ ਇਹੋ ਜਿਹਾ ਇੱਕ ਦਿਨ ਆ ਜਾਏਗਾ, ਮੁੜ ਉੱਠਿਆ ਹੀ ਨਹੀਂ ਜਾਣਾ, ਤਾਂ ਇਹ ਨੀਂਦ ਦਾ ਤਿਆਗ ਕਰਕੇ ਨਾਮ ਜਪਣਾ ਚਾਹੀਦਾ। ਜਦੋਂ ਭਾਈ ਤੂੰ ਇਉਂ ਨਾਮ ਜਪੇਗਾ, ਮੂਲ ਮੰਤਰ ਜਪੇਗਾ, ਪਾਠ ਕਰੇਗਾ, ਤੈਨੂੰ ਅਸੀਸਾਂ ਮਿਲਣਗੀਆਂ। ਹੁਣ ਇਹ ਤੈਨੂੰ ਮਿਹਨਤ ਕਰਨੀ ਪੈਣੀ ਆ। ਪਹਿਲਾਂ ਦੇਖ ਆਪਦੇ ਆਪ ਨੂੰ, ਤੂੰ ਕਰ ਸਕਦਾ, ਸ਼ੁਰੂਆਤ ਤਾਂ ਕਰਨਾ। ਜੇ ਮਹਾਂਪੁਰਖ ਕਹਿੰਦੇ ਭਾਈ ਆਪਾਂ ਹੱਥ ਤੇ ਹੱਥ ਧਰ ਕੇ ਬੈਠੇ ਰਹਾਂਗੇ, ਫਿਰ ਤਾਂ ਨਹੀਂ ਨਾ ਕੁਝ ਹੋਣਾ, ਉਦਮ ਤਾਂ ਕਰਨਾ ਪਊਗਾ। ਉਹ ਉਦਮ ਦੇ ਵਿੱਚ ਜਿਹੜੀ ਬਰਕਤ ਪਾਉਣੀ ਆ, ਉਹ ਸਾਡੀ ਕੀਤੀ ਅਰਦਾਸ ਨੇ ਪਾਉਣੀ। ਚੱਲਣ ਵਾਲੇ ਦੇ ਉੱਤੇ ਗੁਰੂ ਖੁਸ਼ ਹੁੰਦਾ। ਜਿਹੜੇ ਹੱਥ ਤੇ ਹੱਥ ਧਰ ਕੇ ਬਹਿ ਜਾਂਦੇ ਆ, ਉਹਨਾਂ ਦਾ ਕੀ ਬਣੇਗਾ? ਸਾਧ ਸੰਗਤ ਜੀ, ਜਿਹੜੇ ਆਪਣੀ ਮਦਦ ਆਪ ਕਰਦੇ ਆ, ਗੁਰੂ ਸਾਹਿਬ ਦੀ ਉਹਨਾਂ ਤੇ ਕਿਰਪਾ ਹੁੰਦੀ ਆ। ਆਲਸੀਆਂ ਦੇ ਉੱਤੇ ਮੇਰਾ ਗੁਰੂ ਖੁਸ਼ ਨਹੀਂ ਹੁੰਦਾ। ਇਸ ਤਰ੍ਹਾਂ ਮਹਾਂਪੁਰਖਾਂ ਨੇ ਆਖਿਆ ਭਾਈ ਪ੍ਰਸੰਨਤਾ ਉਹਨੂੰ ਹੀ ਮਿਲਦੀ ਆ ਜਿਹੜਾ ਕੁਝ ਨਾ ਕੁਝ ਉਦਮ ਕਰਦਾ। ਇਸ ਤਰ੍ਹਾਂ ਗੁਰਬਾਣੀ ਪੜ੍ਹਨੀ ਆ, ਇਸ ਤਰ੍ਹਾਂ ਭਾਈ ਮੂਲ ਮੰਤਰ ਦਾ ਜਾਪ ਕਰਨਾ ਹੈ। ਉਦੋਂ ਫਿਰ ਮਹਾਂਪੁਰਖਾਂ ਨੇ ਆਖਿਆ ਭਾਈ ਜਦੋਂ ਤੁਸੀਂ ਮੂਲ ਮੰਤਰ ਦਾ ਜਾਪ ਕਰੋਗੇ, ਫਿਰ ਸਹਿਜੇ ਸਹਿਜੇ ਉਹਦੇ ਅਰਥ, ਫਿਰ ਗੁਰਬਾਣੀ ਦੀ ਇੱਕ ਪੰਕਤੀ ਨੂੰ ਲੈ ਕੇ ਤੇ ਉਹਦੇ ਉੱਪਰ ਵਿਚਾਰ ਕਰਨੀ, ਇਹਦੇ ਨਾਲ ਵੀ ਜਦੋਂ ਕਰੋਗੇ ਤੁਹਾਡਾ ਜੀਵਨ ਬਦਲ ਜਾਵੇਗਾ। ਇਹ ਤਾਂ ਸਾਧ ਸੰਗਤ ਜੀ ਬਾਬਾ ਜੀ ਕਹਿੰਦੇ, ਮਹਾਂਪੁਰਖ ਕਹਿੰਦੇ ਹੁੰਦੇ ਸੀ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਪਹਿਲਾਂ ਨਾਮ ਜਪਾਂਗੇ, ਫਿਰ ਮੰਨੇ ਵਾਲੀ ਜਿਹੜੀ ਪੌੜੀ ਆ, ਮੰਨੇ ਵਾਲੀ ਜਿਹੜੀ ਪੌੜੀ ਆ, ਮੰਨਣ ਵਾਲੀ, ਉਹ ਤੇ ਜਦੋਂ ਚੜਾਂਗੇ ਗੁਰੂ ਦੀਆਂ ਘਨੇਰੀਆਂ ਖੁਸ਼ੀਆਂ ਹੋ ਜਾਣਗੀਆਂ। ਜਿਹਨੂੰ ਜਪਜੀ ਸਾਹਿਬ ਦੇ ਵਿੱਚ ਮਹਾਰਾਜ ਜੀ ਫਰਮਾਉਂਦੇ ਬਚਨ, ਮੰਨੇ ਕੀ ਗਤ ਕਹੀ ਨਾ ਜਾਏ। ਦਿਨ ਆਪਣੀ ਰਸਨਾ ਦੇ ਨਾਲ ਭਾਈ ਰੱਬ ਦਾ ਨਾਮ ਹੀ ਜਪੋ, ਕਿਸੇ ਨੂੰ ਵੀ ਫਿੱਕਾ ਨਹੀਂ ਬੋਲਣਾ, ਕੌੜਾ ਨਹੀਂ ਬੋਲਣਾ, ਸਾਹਿਬ ਦੇ ਬਚਨ ਮੰਨਣੇ ਆ। ਨਾਨਕ ਫਿੱਕੈ ਬੋਲਿਆ ਤਨ ਮਨ ਫਿੱਕਾ ਹੋਏ। ਆਪਦੀ ਜੀਭ ਤੇ ਵੀ ਭਾਈ ਇਸ ਤਰ੍ਹਾਂ ਕੰਟਰੋਲ ਕਰਨਾ ਹੈ, ਇਹਦੇ ਉੱਪਰ ਨਾ ਨਿਯੰਤਰਣ ਰੱਖਣਾ ਵਾ। ਇਹ ਨਹੀਂ ਕਿ ਆਪੇ ਤੋਂ ਬਾਹਰ ਹੋ ਜੇ। ਜੀਭ ਬੜਾ ਪਾਪ ਕਰਦੀ ਆ, ਅਵਾ ਤਵਾ ਬੋਲਦੀ ਆ, ਬੇਵਜ੍ਹਾ ਬੋਲਦੀ ਆ, ਬੜੇ ਪਾਪ ਆ ਜਿਹੜੇ ਜੀਭ ਕਰਦੀ ਆ। ਤੇ ਬੰਦਾ ਨਾ ਫਿਰ ਸਾਧ ਸੰਗਤ ਜੀ ਗੁਰੂ ਤੋਂ ਬਿਨਾਂ ਨੂੰ ਪਤਾ ਨਹੀਂ ਲੱਗਦਾ ਵੀ ਮੂੰਹ ਚੋਂ ਕੀ ਬੋਲੀ ਜਾਂਦਾ। ਜ਼ਰੂਰ ਕਰਿਆ ਕਰਾਂਗਾ। ਫਿਰ ਉਹਨੇ ਕਰਨਾ ਵੀ ਸ਼ੁਰੂ ਕੀਤਾ ਸੀ, ਫਿਰ ਉਹਦਾ ਜੀਵਨ ਬਦਲਿਆ ਵੀ। ਮਿਹਨਤ ਕਰੂਗਾ ਜਿਹੜਾ ਭਾਈ, ਉਹਨੂੰ ਉਹਦਾ ਫਲ ਮਿਲਣਾ ਹੀ ਮਿਲਣਾ। ਜਿਹੜਾ ਬਾਣੀ ਪੜ੍ਹੂਗਾ ਉਹਨੂੰ ਉਹਦਾ ਫਲ ਮਿਲਣਾ ਹੀ ਆ। ਬਾਕੀ ਇਹ ਸਮਝਣ ਦਾ ਯਤਨ ਕਰੋ, ਸ੍ਰਿਸ਼ਟੀ ਦਾ ਇੱਕ ਨਿਯਮ ਆ, ਇੱਕ ਮਰਿਆਦਾ, ਤੁਸੀਂ ਜੋ ਵੰਡੋਗੇ ਉਹ ਤੁਹਾਡੇ ਕੋਲ ਆਵੇਗਾ, ਬੇਹਿਸਾਬ ਹੋ ਕੇ ਆਵੇਗਾ। ਫਿਰ ਚਾਹੇ ਮਹਾਂਪੁਰਖ ਕਹਿੰਦੇ ਹੁੰਦੇ ਸੀ ਉਹ ਧਨ ਹੋਵੇ। ਸਾਧ ਸੰਗਤ ਜੀ, ਤਾਂ ਸਾਨੂੰ ਥੋੜ੍ਹਾ ਬਹੁਤਾ ਸੰਕੋਚ ਕਰਨਾ ਚਾਹੀਦਾ ਵੀ ਜਦੋਂ ਆਪਾਂ ਇਹ ਕਰਮਾਂ ਦੇ ਬੀਜ ਬੀਜਦੇ ਹਾਂ, ਜੇ ਤਾਂ ਗਲਤ ਆ ਤਾਂ ਸੋਚ ਲਓ ਅਨੰਤ ਗੁਣਾ ਹੋ ਕੇ ਵਾਪਸ ਮਿਲੇਗਾ। ਇਹ ਤਾਂ ਦਿੱਤਾ ਲਈਐ ਆਪਣਾ। ਸਾਧ ਸੰਗਤ ਜੀ, ਗੁਰਬਾਣੀ ਤਾਂ ਸਾਨੂੰ ਬਹੁਤ ਤਰੀਕੇ ਨਾਲ ਸਮਝਾ ਰਹੀ ਹੈ। ਅਣ ਦਿੱਤਾ ਕਿਛ ਹੱਥ ਨਾ ਆਵੇ।